ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬਰਨਾਲਾ 'ਚ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਤੱਕ ਕਿਸੇ ਵੀ ਜਾਂਚ ਟੀਮ ਨੇ ਮੀਡੀਆ ਨਾਲ ਗੱਲਬਾਤ ਨਹੀਂ ਕੀਤੀ, ਪਰ ਇਹ ਜਾਂਚ ਟੀਮ ਹਰ ਰੋਜ਼ ਪ੍ਰੈਸ ਕਾਨਫਰੰਸ ਕਰਕੇ ਕਾਂਗਰਸ ਦਾ ਪੱਖ ਪੂਰ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਾਂਗਰਸ ਤੇ ਨਿਸ਼ਾਨਾ ਲਗਾਉਂਦਿਆਂ ਕਿਹਾ ਕਿ ਕਾਂਗਰਸ ਹਰ ਪੱਖ ਤੋਂ ਫੇਲ ਹੋ ਗਈ ਹੈ ਤੇ ਆਪਣੀਆਂ ਕਮੀਆਂ ਨੂੰ ਲੁਕਾ ਰਹੀ ਹੈ। ਉਹਨਾਂ ਮੁੱਖ ਮੰਤਰੀ ਨੂੰ ਵੀ ਨਖਿੱਧ ਮੁੱਖ ਮੰਤਰੀ ਦੱਸਿਆ।
ਅੱਜ ਤੱਕ ਹਿਸਟਰੀ ਹੈ ਕਿਤੇ ਇਨਵੈਸਟੀਗੇਸ਼ਨ ਆਫਸਰ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ, ਪ੍ਰੈਸ ਨੂੰ ਬਰੀਫਿੰਗ ਕਰ ਰਹੇ ਹੋ। ਆਹ ਤਾਂ ਸਭ ਤੋਂ ਵੱਡੀ ਪੋਲਿਟਿਸਾਈਜੇਸ਼ਨ ਤਾਂ ਹੈ ਕਿ ਇਹ ਸਾਰੀ ਗੇਮ ਹੀ ਹੈ, ਤਾਂ ਪਤਾ ਲੱਗਦਾ ਸਾਰਾ ਗੇਮ ਹੀ ਹੈ। ਉਹ ਜਾਣ ਕੇ ਜਾਣ ਕੇ now Congress is using official machinery for this election.
ਜਦੋਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਕਿ ਉਹਨਾਂ ਨੇ ਸੂਬੇ ਦੇ ਗ੍ਰਹਿ ਮੰਤਰੀ ਦੇ ਕਾਰਜਕਾਲ ਦੌਰਾਨ ਡੀਜੀਪੀ ਨਾਲ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਸੀ ਅਤੇ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਤਾਰ ਵਿਦੇਸ਼ਾਂ ਨਾਲ ਜੁੜੇ ਹੋਣ ਦਾ ਦਾਅਵਾ ਕੀਤਾ ਸੀ, ਤਾਂ ਇਸ ਤੇ ਸੁਖਬੀਰ ਬਾਦਲ ਨੇ ਕੁਝ ਇਸ ਤਰ੍ਹਾਂ ਦਾ ਜਵਾਬ ਦਿੱਤਾ।
ਇੱਕ ਮਿੰਟ, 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 ਇੱਕ minute.
ਉਦੋਂ ਫੜੇ ਗਏ ਸੀ, ਤੁਸੀਂ ਕਿਹਾ ਸੀ ਵੀ ਇਹਦੇ ਵਿਦੇਸ਼ਾਂ ਦੇ ਵਿੱਚ ਇਹਦੇ ਤਾਰ ਨੇ। ਜੀ
As a home minister
ਜੀ
ਮੈਂ ਕੀਤੀ ਹੈ, as a home minister official press conference ਹੈ, ਇਨਵੈਸਟੀਗੇਸ਼ਨ ਨਹੀਂ ਹੈ ਆਫੀਸ਼ੀਅਲ ਹੋਮ।
ਜੀ ਜੀ। ਨਹੀਂ, ਉਹਦੇ ਵਿੱਚ ਤੁਸੀਂ ਇਹ ਵੀ ਕਿਹਾ ਸੀ ਵੀ ਇਹਦੇ ਵਿਦੇਸ਼ਾਂ ਦੇ ਵਿੱਚ ਤਾਰ ਨੇ ਜੁੜੇ ਹੋਏ ਨੇ, ਬੰਦੇ ਫੜੇ ਗਏ ਨੇ, ਫਿਰ ਉਹ ਕਿੱਥੇ ਗਏ ਜੀ ਹੁਣ?
ਯੈਸ, because ਨਹੀਂ, ਉਹ ਮੈਂ ਉਹ ਇੱਕ ਪਹਿਲੀ ਗੱਲ ਹੈ, ਉਹ ਹੁਣ ਇਨਵੈਸਟੀਗੇਸ਼ਨ ਤੋਂ ਪਤਾ ਲੱਗ ਜੂ ਤੁਹਾਨੂੰ ਜੋ ਕਰ ਰਹੇ ਹੋ।
ਉਹ ਕਿੱਥੇ ਗਈ ਗੱਲ?
They'll be the best person to answer.
Sangrur ਤੋਂ ਲੋਕ ਸਭਾ ਉਮੀਦਵਾਰ ਨਾ ਐਲਾਨੇ ਜਾਣ ਤੇ ਸੁਖਬੀਰ ਬਾਦਲ ਨੇ ਕਿਹਾ ਕਿ ਉਹ ਛੇਤੀ ਹੀ ਇਸ ਦਾ ਐਲਾਨ ਕਰ ਦੇਣਗੇ।
ਸੰਗਰੂਰ ਤੋਂ ਜਲਦੀ ਹੀ ਅਸੀਂ, ਇਕੱਲੇ ਸੰਗਰੂਰ ਤੋਂ ਨਹੀਂ, ਸਾਰੀਆਂ ਸੀਟਾਂ ਮੈਂ ਇੰਡੀਵਿਜੂਅਲੀ ਆਇਆ ਜਾ ਕੇ ਅਨਾਉਂਸ ਥੋੜੀ ਕਰ ਰਿਹਾ ਹੁੰਦਾ, ਤੇ ਅਸੀਂ ਲਿਸਟ ਕੱਢਾਂਗੇ।
ਇਸ ਮੌਕੇ ਤੇ ਸੂਬੇ ਦੇ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਲੋਕ ਸਭਾ ਚੋਣਾਂ ਲੜਨ ਦਾ ਕੋਈ ਇਰਾਦਾ ਨਹੀਂ, ਪਰ ਜੇ ਪਾਰਟੀ ਉਹਨਾਂ ਨੂੰ ਕਹੇਗੀ ਤਾਂ ਉਹ ਚੋਣ ਜ਼ਰੂਰ ਲੜਨਗੇ।
ਜੋ ਅਲਟੀਮੇਟਲੀ ਤਾਂ ਜੋ ਪਾਰਟੀ ਨੇ ਕਰਨਾ ਉਹ ਕਰਨਾ ਹੈਗਾ, ਠੀਕ ਹੈ। ਤੇ ਉਹ ਹੁਣ ਦੇਖਦੇ ਹਾਂ ਕੀ ਪਾਰਟੀ ਕੀ
ਨਹੀਂ ਸੀ ਜਾਂ ਨਹੀਂ
ਸਰ, ਪਾਰਟੀ
ਫੈਸਲਾ ਕਰਦੀ
ਸੀ ਜਾਂ।
ਕਹੇਗੀ ਲੜਾਂਗੇ ਆਪਾਂ ਜੀ।
ਹੈ।
ਜੇ ਪਾਰਟੀ ਟਿਕਟ ਦੇਗੀ, ਲੜਨ ਨੂੰ ਤਿਆਰ ਹੋ ਤੁਸੀਂ?
ਦੇਖੋ, ਜੇ ਪਾਰਟੀ ਨੇ ਕਿਹਾ ਵੀ ਹੋਰ ਕੋਈ ਚਾਰਾ ਨਹੀਂ, ਫਿਰ ਤਾਂ ਕੀ ਹੱਲ, ਲੜਨਾ ਹੀ ਪੈਣਾ।
ਲੜਨਾ ਹੀ ਪਏਗਾ।
ਸ਼੍ਰੋਮਣੀ ਅਕਾਲੀ ਦਲ ਇੱਕ ਪਾਸੇ ਬੇਅਦਬੀ ਕਾਂਡ 'ਚ ਲੋਕਾਂ ਦੇ ਰੋਸ ਦਾ ਸਾਹਮਣਾ ਕਰ ਰਿਹਾ ਹੈ ਅਤੇ ਦੂਜੇ ਪਾਸੇ ਅਕਾਲੀ ਦਲ ਦੇ ਕਈ ਵੱਡੇ ਅਕਾਲੀ ਆਗੂ ਵੀ ਚੁੱਪੀ ਵੱਟੀ ਬੈਠੇ ਨੇ। ਬੀਤੇ ਦਿਨੀ ਚਾਹੇ ਸੁਖਦੇਵ ਸਿੰਘ ਢੀਂਡਸਾ ਨੇ ਖੁਦ ਚੋਣ ਨਾ ਲੜਨ ਦੀ ਗੱਲ ਕਹੀ ਸੀ, ਪਰ ਉਹਨਾਂ ਇਹ ਵੀ ਕਿਹਾ ਸੀ ਕਿ ਉਹ ਚਾਹੁੰਦੇ ਹਨ ਕਿ ਉਹਨਾਂ ਦਾ ਬੇਟਾ ਪਰਮਿੰਦਰ ਸਿੰਘ ਢੀਂਡਸਾ ਵੀ ਲੋਕ ਸਭਾ ਚੋਣਾਂ ਨਾ ਲੜੇ। ਇਸ ਸਿਆਸੀ ਦੰਗਲ 'ਚ ਹੁਣ ਅਕਾਲੀ ਦਲ ਦਾ ਸੰਗਰੂਰ ਤੋਂ ਉਮੀਦਵਾਰ ਕੌਣ ਹੋਵੇਗਾ, ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਬਰਨਾਲਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।